ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਵਿਖੇ ਚੱਲ ਰਹੇ ਛਿਆਹਠ ਕੇ ਵੀ ਪਾਵਰ ਗ੍ਰਿਡ ਸਬਸਟੇਸ਼ਨ ਨੂੰ ਚੌਂਤੀ ਪੁਆਇੰਟ ਚੁਹੱਤਰ ਕਰੋੜ ਦੀ ਲਾਗਤ ਨਾਲ ਅਪਗ੍ਰੇਡ ਕਰਨ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਸਹਿਯੋਗ ਨਾਲ ਸਰਹੱਦੀ ਇਲਾਕੇ ਅਜਨਾਲੇ ਵਿਖੇ ਪਾਵਰ ਗ੍ਰਿਡ ਸੱਠ ਸਾਲ ਬਾਅਦ ਅਪਗ੍ਰੇਡ ਹੋਣ ਲੱਗਾ ਹੈ, ਜਿਸ ਨਾਲ ਇਸ ਇਲਾਕੇ ਵਿੱਚ ਸਨਅਤ ਲੱਗਣ ਦੀ ਆਸ ਬੱਝੀ ਹੈ। ਇਸ ਮੌਕੇ ਸ਼੍ਰੀ ਖੁਸ਼ਪਾਲ ਸਿੰਘ ਧਾਲੀਵਾਲ, ਐਡਵੋਕੇਟ ਅਮਨਦੀਪ ਕੌਰ ਧਾਲੀਵਾਲ, ਪ੍ਰਧਾਨ ਜਸਪਾਲ ਸਿੰਘ ਢਿੱਲੋਂ, ਸ਼ਹਿਰੀ ਪ੍ਰਧਾਨ ਅਮਿਤ ਔਲ ਸਣੇ ਸ਼ਹਿਰ ਦੇ ਹੋਰ ਪਤਵੰਤੇ ਮੌਜੂਦ ਸਨ।
ਅੱਜ ਅਜਨਾਲਾ ਵਾਸੀਆਂ ਲਈ, ਅਜਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ ਸੱਠ ਸਾਲਾਂ ਬਾਅਦ, ਅੱਜ ਤੋਂ ਸੱਠ ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ ਛਿਆਹਠ ਕੇਵੀ ਦਾ, ਔਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਅਤੇ ਸਰਦਾਰ ਹਰਭਜਨ ਸਿੰਘ ਈਟੀਓ ਜੀ, ਸਾਡੇ ਬਿਜਲੀ ਪਾਵਰ ਦੇ ਮੰਤਰੀ, ਉਹਨਾਂ ਦੇ ਉਦਮਾਂ ਸਦਕਾ ਇਸ ਬਿਜਲੀ ਘਰ ਨੂੰ ਦੋ ਸੌ ਵੀਹ ਕੇਵੀ ਦਾ ਜਿਹੜਾ ਅਸੀਂ ਕੀਤਾ। ਔਰ ਮੇਰਾ ਖਿਆਲ ਹੈ ਕਿ ਅਗਲੇ ਚਾਲੀ ਸਾਲ ਤੱਕ ਇਸ ਸ਼ਹਿਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ। ਔਰ ਜਿਹੜਾ ਇਹ ਇੰਡਸਟਰੀ ਲੱਗ ਨਹੀਂ ਰਹੀ, ਅਸੀਂ ਇੰਡਸਟਰੀ ਤੋਂ ਕੋਰੇ ਸੀ ਬਿਲਕੁਲ। ਸਾਡੇ ਕੋਲ ਸਿਰਫ ਇੱਕੋ ਹੀ ਸ਼ੂਗਰ ਮਿਲ ਸੀਗੀ। ਬਿਜਲੀ ਦੀ ਸਮੱਸਿਆ ਹੋਣ ਕਰਕੇ ਹੋਰ ਕੋਈ ਵੀ ਸ਼ੈਲਰ, ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ। ਇਹ ਬਿਜਲੀ ਘਰ ਇੱਕ ਸਾਲ ਦੇ ਵਿੱਚ ਵਿੱਚ ਬਣ ਕੇ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਜਿਹੜਾ ਸਾਡੇ ਅਜਨਾਲੇ ਦੀ ਤਕਦੀਰ ਬਦਲ ਜੂਗੀ, ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜੂਗਾ। ਸਾਡੀ ਐਗਰੋ ਬੇਸਡ ਇੰਡਸਟਰੀ, ਸ਼ੈਲਰ ਵਗੈਰਾ, ਵੱਡੇ ਮਿਲਕ ਪਲਾਂਟ ਵਗੈਰਾ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ। ਸੋ ਅੱਜ ਅਸੀਂ ਸਾਰੇ ਧਰਮਾਂ, ਸਿੱਖ ਧਰਮ ਦੇ ਗ੍ਰੰਥੀ ਸਾਹਿਬਾਨਾਂ ਕੋਲ, ਸਾਡੇ ਮੰਦਰ ਅਜਨਾਲਾ ਸ਼ਹਿਰ ਦੇ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਨੇ, ਉਹਨਾਂ ਦੇ ਪੁਜਾਰੀ ਸਾਹਿਬਾਨਾਂ ਕੋਲ, ਚਰਚ ਦੇ ਮੁਖੀਆਂ ਕੋਲੋਂ, ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ, ਸਾਰੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ। ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ, ਕਿਉਂਕਿ ਸਭ ਟੈਂਡਰ ਹੋ ਗਿਆ, ਸਭ ਕੁਝ ਹੋ ਗਿਆ, ਸਭ ਪੈਸੇ ਆ ਗਏ ਆ, ਠੇਕੇਦਾਰ ਸਾਰੇ ਰੈਡੀ ਨੇ। ਕੱਲ੍ਹ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚੱਲਣੀਆਂ ਸ਼ੁਰੂ ਹੋ ਜਾਣੀਆਂ। ਤੋ ਮੈਂ ਮੈਂ ਸਮਝਦਾ ਕਿ ਇਹ ਅਜਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਔਰ ਅਜਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਐਡੀ ਇੱਕ ਵੱਡੀ ਸੌਗਾਤ ਜਿਹੜੀ ਦਿੱਤੀ।